ਹਾਂਜੀ।
ਰੋਨੀ ਕਿਉਂ ਆ ਪੁੱਤ, ਤੂੰ ਦੱਸ ਪਹਿਲਾਂ।
ਇਹੋ ਜਿਹੀਆਂ ਫਰਮਾਂ 'ਚ ਇਹੋ ਜਿਹਾ ਕੁਝ ਹੀ ਹੁੰਦਾ ਹੁੰਦਾ, ਕੋਈ ਗੱਲ ਨਹੀਂ।
ਇਹ ਜਿਹੜੇ ਆਪਣੇ ਤੇ ਆ ਬਿਠਾ ਤੇ ਨਾ ਜਿਹੜੇ ਆਹ ਬਹੁਤ ਇਹ ਮਿਸਬਿਹੇਵ ਕਰ
ਟੌਰਚਰ ਕਰਦੇ ਆ ਯਾਰ। ਇਹ ਬੰਦਿਆਂ ਨਾਲ ਵੀ ਹੁੰਦੀਆਂ ਨੇ ਵੀਰੇ, ਇਹ ਤਾਂ ਚੱਲ ਕੁੜੀਆਂ ਨੇ, ਮੁੰਡਿਆਂ ਨਾਲ, ਬੰਦਿਆਂ ਨਾਲ।
ਤੂੰ ਸਾਡੀ ਭੈਣਾਂ ਵਰਗੀ ਆਂ, ਤੂੰ ਕਿਉਂ ਰੋਨੀ ਆ ਦੱਸ? ਤੇਰੇ ਨਾਲ ਖੜੇ ਆ, ਤੇਰਾ ਫੋਨ ਆਇਆ।
ਇੱਕ ਜਣ ਨੂੰ ਟਾਰਗੇਟ ਕਰਨਾ।
ਨਹੀਂ ਨਾ, ਉਹ ਫਿਰ ਵੀ ਮਤਲਬ ਵੀ ਘਰੇ ਆ ਕੇ ਡੇਲੀ ਰੋਂਦੀ ਸੀਗੀ ਵੀ ਉਹ ਏਦਾਂ ਕਰਦਾ।
ਬਾਈ, ਇੱਕ ਮਿੰਟ ਰੁਕੀ ਮਾੜਾ ਜਿਹਾ।
ਕੀ ਗੱਲ ਸੀ ਕਿ ਤੁਸੀਂ
ਬਾਈ ਬਣ ਕੇ ਹੱਥ ਜੋੜ ਕੇ ਬੇਨਤੀ ਆ, ਮੇਰੇ ਵੱਲ ਹੀ ਆ ਕੈਮਰਾ, ਇਹਨਾਂ ਵੱਲ ਨਹੀਂ ਹੈਗਾ। ਹੱਥ ਜੋੜ ਕੇ ਬੇਨਤੀ ਆ, ਮੇਰੇ ਨਾਲ ਲੁਧਿਆਣੇ ਦੇ ਬਹੁਤ ਬੰਦੇ ਜੁੜੇ ਹੋਏ ਨੇ, ਬਹੁਤ ਜ਼ਿਆਦਾ, ਜਿਨ੍ਹਾਂ ਦੀਆਂ ਫੈਕਟਰੀਆਂ ਨੇ ਜਾਂ ਜਿਨ੍ਹਾਂ ਨੂੰ ਕੋਈ ਕੰਮ ਹੁੰਦਾ ਹਨਾ ਘਰਾਂ ਦੇ ਵਿੱਚ। ਸਾਡੇ ਨਾ ਉਰੇ ਯਾਰ ਜਿਹੜੀਆਂ ਫੈਕਟਰੀਆਂ ਫੁਕਟਰੀਆਂ ਨੇ ਨਾ, ਉਹਨਾਂ 'ਚ ਕੁੜੀਆਂ ਨੂੰ ਜਾਂ ਆਂਟੀਆਂ ਨੂੰ ਸਿਰਫ 13-13, 14-14 ਹਜ਼ਾਰ ਰੁਪਏ ਕਹਿ ਕੇ ਸਿਰਫ 8-8, 9-9 ਹਜ਼ਾਰ ਰੁਪਏ ਦਿੰਦੇ ਆ। ਔਰ ਜਿਹੜੇ ਆਹ ਪ੍ਰਵਾਸੀ ਨੇ ਉਹ ਇੰਨੇ ਕੁ ਮਿਸਬਿਹੇਵ ਕਰਦੇ ਆ ਬਸ। ਹੁਣ ਵੀ ਮੇਰੇ ਕੋਲ ਇੱਕ ਕੁੜੀਆਂ ਬੈਠੀਆਂ ਨੇ ਦੋ ਸਾਹਮਣੇ ਹਨਾ। ਸੋ ਮੇਰੇ ਨਾਲ ਪਲੀਜ਼ ਕੰਟੈਕਟ ਕਰਿਓ, ਮੇਰਾ ਦੋਰਾਹੇ ਦਫ਼ਤਰ ਹੈ। ਜੇ ਆਪਾਂ ਕੋਈ ਕੰਮ ਜਿਵੇਂ ਮੰਨ ਲਓ ਹੁਣ ਸਿਲਾਈ ਦਾ ਹੋ ਗਿਆ ਜਾਂ ਆਹ ਸਟਿੱਕਰ ਵਗੈਰਾ ਦਾ ਹੋ ਗਿਆ, ਜਿੰਨਾ ਲੁਧਿਆਣੇ ਬਹੁਤ ਕੰਮ ਆ ਇਹਦਾ, ਸ਼ਾਲਾਂ ਦਾ ਹੋ ਗਿਆ, ਕਿਉਂਕਿ ਇੰਡੀਆ ਦਾ ਪੂਰਾ ਹੱਬ ਹੋਜ਼ਰੀ ਦਾ ਲੁਧਿਆਣਾ ਵਾ। ਸੋ ਜਿਹੜੇ ਵੀ ਭਰਾ, ਮਤਲਬ ਇਹ ਜਿਹੜੇ ਫੈਕਟਰੀ ਓਨਰ, ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਉਸ ਕਰਕੇ ਸਾਡੇ ਇਲਾਕੇ ਦੀਆਂ ਕੁੜੀਆਂ ਨੂੰ, ਲੇਡੀਜ਼ ਨੂੰ ਕੰਮ ਮਿਲ ਜੂਗਾ, ਠੀਕ ਹੋ। ਮੈਂ ਆਪਣੇ ਘਰੇ ਤਾਂ ਕਰਾਉਣਾ ਨਹੀਂ, ਪਰ ਤੁਹਾਡੀ ਪੂਰੇ ਮਾਲ ਦੀ ਜ਼ਿੰਮੇਵਾਰੀ ਮੇਰੀ ਹੋਊਗੀ। ਜੇ ਤੁਸੀਂ 2-3 ਲੱਖ ਦਾ ਮਾਲ ਵੀ ਇੱਕ ਲਾਟ 'ਚ ਦੇ ਕੇ ਜਾਂਦੇ ਆ ਤਾਂ ਮੇਰੀ ਜ਼ਿੰਮੇਵਾਰੀ ਹੋਊਗੀ। ਮੈਂ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਦੋ ਕੁੜੀਆਂ ਮੇਨ ਬਣਾ ਕੇ ਵੀ ਤੁਹਾਡੇ ਕਰਕੇ ਉਹਨਾਂ ਨੂੰ ਰੁਜ਼ਗਾਰ ਮਿਲ ਜੂਗਾ, ਤੁਹਾਨੂੰ ਸਸਤੀ ਲੇਬਰ ਮਿਲ ਜੂਗੀ ਤੇ ਮੇਨ ਗੱਲ ਇਹ ਹੈ ਵੀ ਪੰਜਾਬੀ ਕੁੜੀਆਂ ਨੂੰ ਉਹਨਾਂ ਦੀ ਆਪਣੀ ਇੱਜ਼ਤ ਮਿਲ ਜੂਗੀ। ਗੱਲ ਸਭ ਤੋਂ ਵੱਡੀ ਇਹ ਹੈ ਵੀ ਉਹਨਾਂ ਨੂੰ ਆਪਣੀ ਇੱਜ਼ਤ ਮਿਲ ਜੂਗੀ ਬਸ। ਜਵਾਨ ਕੁੜੀਆਂ 8-8, 10-10 ਹਜ਼ਾਰ ਤੇ 200 ਰੁਪਏ, 300 ਰੁਪਏ ਰੋਜ਼ ਦਾ ਬਣਿਆ। ਮੇਰੇ ਕੋਲ ਵੀ ਅੱਠ ਨੌ ਨੇ, ਪਰ ਅਸੀਂ ਤਾਂ ਬਹੁਤ ਆਪਣੀ ਭੈਣਾਂ ਵਾਂਗੂ ਇੱਜ਼ਤ ਕਰੀਦੀ ਆ। ਪਰ ਜਿਹੜੇ ਫੈਕਟਰੀਆਂ 'ਚ ਬੜਾ ਔਖਾ ਬਾਈ, ਬਹੁਤ ਜ਼ਿਆਦਾ ਔਖਾ। ਤੁਸੀਂ ਮੈਨੂੰ ਜਾਣਦੇ ਹੋ, ਮੇਰਾ ਦੋਰਾਹੇ ਦਫ਼ਤਰ ਆ, ਠੀਕ ਆ। ਹੱਥ ਜੋੜ ਕੇ ਇਹ ਬੇਨਤੀ ਆ, ਮੇਰੇ ਕਿਸੇ ਵੀ ਨੰਬਰ ਤੇ ਮੈਸੇਜ ਕਰਕੇ ਦੱਸ ਦਿਓ। ਤੁਸੀਂ ਜੋ ਕੰਮ ਕਹੋਗੇ ਅਸੀਂ ਉਹ ਘਰ 'ਚ ਬੈਠ ਕੇ ਕਰਾ ਲਾਂਗੇ, ਕੋਈ ਸੈਟਿੰਗ ਕਰਾ ਲਾਂਗੇ, ਚਾਹੇ ਮੇਰੇ ਕਹੇ ਤੇ 50 ਕੁੜੀਆਂ ਹੀ ਸੈੱਟ ਹੋਣ, ਬਸ ਬਾਕੀਆਂ ਨੂੰ ਵੀ ਪਤਾ ਲੱਗੇ ਵੀ ਬਹੁਤ ਮੇਰੇ ਕੋਲ ਲੇਡੀਜ਼ ਆਉਂਦੀਆਂ ਜਿਹੜੀਆਂ ਕੰਮ ਕਰਨਾ ਚਾਹੁੰਦੀਆਂ, ਹੈਲਪ ਨਹੀਂ ਲੈਣਾ ਚਾਹੁੰਦੀਆਂ, ਕਿਉਂਕਿ ਉਹਨਾਂ ਦੀ ਜ਼ਮੀਰ ਆ। ਫਿਰ ਉਹਨਾਂ ਦੀ ਜ਼ਮੀਰ ਉੱਥੇ ਜਾ ਕੇ ਮਾਰਨ ਲਈ ਕਈ ਮਾਰ ਲੈਂਦੀਆਂ, ਕਈ ਨਹੀਂ ਮਾਰਦੀਆਂ। ਜਿਹੜੀਆਂ ਮਾਰ ਲੈਂਦੀਆਂ ਨੇ ਉਹ ਟਿਕੀਆਂ ਰਹਿੰਦੀਆਂ ਨੇ, ਜਿਹੜੀਆਂ ਨਹੀਂ ਮਾਰਦੀਆਂ ਉਹਨਾਂ ਨੂੰ ਹਟਾ ਦਿੱਤਾ ਜਾਂਦਾ। ਸੋ ਮੈਂ ਸੱਚ ਬੋਲਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਤੁਹਾਡਾ ਸਾਡੇ ਏਰੀਏ ਤੇ ਬੜਾ ਅਹਿਸਾਨ ਹੋਊਗਾ। ਤੇ ਬਾਈ ਬਣ ਕੇ ਜਿਹੜੇ ਵੀ ਫੈਕਟਰੀ ਵਾਲੇ ਭਰਾ ਮੈਨੂੰ ਦੇਖਦੇ ਨੇ, ਮੇਰੇ ਨਾਲ ਇੱਕ ਵਾਰ ਜ਼ਰੂਰ ਮੀਟਿੰਗ ਕਰਿਓ। ਤੁਹਾਡੇ ਕੱਲੇ ਕੱਲੇ ਪੈਸੇ ਦੀ ਜ਼ਿੰਮੇਵਾਰੀ ਮੇਰੀ ਹੋਊਗੀ ਜੀ। ਜੇ ਮੈਂ ਵੀਡੀਓ ਪਾ ਰਿਹਾ ਜਾਂ ਮੈਂ ਜ਼ਿੰਮੇਵਾਰੀ ਚੁੱਕ ਰਿਹਾ, ਤੁਹਾਡਾ ਸਾਡੇ ਤੇ ਅਹਿਸਾਨ ਇਹ ਹੋਊਗਾ ਵੀ ਸਾਡੇ ਬੰਦਿਆਂ ਨੂੰ ਰੁਜ਼ਗਾਰ ਮਿਲ ਜੂਗਾ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ, ਘਰੇ ਬੈਠੀਆਂ ਨੂੰ ਰੁਜ਼ਗਾਰ ਮਿਲ ਜੂਗਾ, ਉਹਨਾਂ ਨੂੰ ਫੈਕਟਰੀਆਂ ਦੇ ਵਿੱਚ ਨਹੀਂ ਰੁਲਣਾ ਪਊਗਾ। ਸੋ ਬੇਨਤੀ ਆ, ਮੇਰੇ ਨਾਲ ਬੜੇ ਯਾਰ ਦੋਸਤ ਜੁੜੇ ਹੋਏ ਨੇ ਜਿਨ੍ਹਾਂ ਦੀ ਫੈਕਟਰੀਆਂ ਨੇ, ਸ਼ਰਟਾਂ ਦੀਆਂ, ਬਹੁਤ ਕੰਮ ਹੁੰਦੇ ਨੇ ਫੈਕਟਰੀ 'ਚ, ਕਟਾਈ ਦਾ, ਸਿਲਾਈ ਦਾ, ਬਹੁਤ ਕੁਝ ਹੁੰਦਾ, ਠੀਕ ਆ। ਸੋ ਜਿਹੜਾ ਘਰਾਂ 'ਚ ਬਹਿ ਕੇ ਕੀਤਾ ਜਾ ਸਕਦਾ, ਸ਼ਾਲਾਂ ਦਾ, ਮਤਲਬ ਜੈਕਟਸ ਵਗੈਰਾ ਦਾ, ਜੋ ਵੀ ਜਿੱਦਾਂ ਦਾ ਵੀ ਕੰਮ ਹੋਊਗਾ, ਸਟਿੱਕਰ ਦਾ, ਨਟ ਬੋਲਟ ਦਾ, ਕਿਉਂਕਿ ਸਿਰਫ ਤੁਹਾਨੂੰ ਸਾਡਾ ਦੋਰਾਹਾ 15-20 ਕਿਲੋਮੀਟਰ ਪੈਂਦਾ ਤੇ ਤੁਹਾਡੇ ਮਾਲ ਦੀ ਗਰੰਟੀ ਮੇਰੀ ਹੋਊਗੀ। ਸੋ ਬੇਨਤੀ ਹੈ, ਇੱਕ ਵਾਰ ਜਰੂਰ ਜਰੂਰ ਇਹ ਚੀਜ਼ ਨੂੰ ਸਾਡੇ ਤੱਕ ਸੰਪਰਕ ਕਰਿਓ ਪਲੀਜ਼।